ਫਰੈਂਡਸ ਨਾਲ ਇੱਥੇ ਆਇਆ ਸੀ, ਜਿਹਦੇ ਕੋਲ ਸਟੇ ਕਰ ਰਿਹਾ ਸੀ, ਉਸ ਇੱਕ ਫਰੈਂਡ ਕੋਲ ਕਿਸੇ ਕੁੜੀ ਦੇ ਮੈਸੇਜ ਆਉਂਦੇ ਨੇ ਇੰਸਟਾਗ੍ਰਾਮ ਤੇ, ਤੇ ਉਸ ਆਈਡੀ ਤੋਂ ਜਦੋਂ ਮੈਸੇਜ ਆਉਣੇ ਸ਼ੁਰੂ ਹੁੰਦੇ ਨੇ ਤਾਂ ਉਹ ਮੁੰਡੇ ਦੀ ਗੱਲਬਾਤ ਉਸ ਕੁੜੀ ਨਾਲ ਸਟਾਰਟ ਹੁੰਦੀ ਆ। ਬਟ ਉਹ ਗੱਲਾਂ ਦੇ ਦੌਰਾਨ ਉਹਨੂੰ ਪਤਾ ਲੱਗਦਾ, ਕੁਝ ਡਾਊਟ ਹੁੰਦਾ ਵੀ ਉਹ ਕੁੜੀ ਜੈਨੂਅਨ ਜਾਂ ਕੋਈ ਫੇਕ ਲੱਗ ਰਿਹਾ, ਵੀ ਕੋਈ ਸਕੈਮ ਹੁੰਦਾ। ਬਟ ਨਵੀ ਵੀ ਉਸ ਤੇ ਉਸ ਘਰੇ ਮੌਜੂਦ ਸੀਗਾ, ਤਾਂ ਉਸਨੇ ਟਰਾਈ ਕੀਤਾ ਉਹ ਮੁੰਡੇ ਨੂੰ ਮੁੰਡੇ ਨਾਲ ਗੱਲ ਕਰ ਕਰਕੇ ਮੈਂ ਚੈੱਕ ਕਰਦਾ, ਮੈਨੂੰ ਉਸ ਕੁੜੀ ਦਾ ਯੂਜ਼ਰ ਨੇਮ ਜਾਂ ਆਈਡੀ ਦੋ, ਮੈਂ ਮੈਂ ਉਸ ਕੁੜੀ ਨਾਲ ਗੱਲ ਕਰਕੇ ਦੇਖਦਾ ਵੀ ਉਹ ਜੈਨੂਅਨ ਹੈ ਕਿ ਨਹੀਂ ਹੈ।
ਕੁਲਵਿੰਦਰ ਅਨੁਸਾਰ ਨਵਦੀਪ ਨੇ ਉਸ ਲੜਕੀ ਨਾਲ ਇੱਕ ਰਿਹਾਇਸ਼ੀ ਪ੍ਰਾਪਰਟੀ ਵਿੱਚ ਦਾਖਲ ਹੋਣ ਤੋਂ ਪਹਿਲਾਂ ਇੱਕ ਸਨੈਪਚੈਟ ਸਾਂਝੀ ਕੀਤੀ, ਜਿਸ ਤੋਂ ਬਾਅਦ ਅਪ੍ਰੈਲ ਤੀਹ ਦਾ ਸਾਰਾ ਦਿਨ ਨਵਦੀਪ ਨਾਲ ਰਾਬਤਾ ਨਾ ਹੋਣ ਤੋਂ ਬਾਅਦ ਉਸ ਦੇ ਕੁਝ ਦੋਸਤਾਂ ਉਕਤ ਰਿਹਾਇਸ਼ ਵਿੱਚ ਜਾ ਕੇ ਪੁੱਛ ਪੜਤਾਲ ਕੀਤੀ। ਉਹਨਾਂ ਨੂੰ ਹਾਲਾਤ ਸ਼ੱਕੀ ਲੱਗੇ, ਜਿਸ ਤੋਂ ਬਾਅਦ ਪੁਲਿਸ ਨੂੰ ਉੱਥੇ ਬੁਲਾਇਆ ਗਿਆ।
ਤੇ ਉਸ ਤੋਂ ਬਾਅਦ ਉਸ ਕੁੜੀ ਦੇ ਉਸ ਨੂੰ ਬੁਲਾਇਆ ਹੋਣਾ, ਇਹ ਜਿਸ ਮੁੰਡਿਆਂ ਤੋਂ ਪਤਾ ਲੱਗ ਰਿਹਾ ਕਿ ਉਹਨੂੰ ਮਿਲਣ ਵਾਸਤੇ ਉੱਥੇ ਬੁਲਾਇਆ ਜਾ ਰਿਹਾ ਸੀਗਾ ਵੀ ਤੂੰ ਇਸ ਪਾਰਕ ਦੇ ਵਿੱਚ ਐਡਰੈਸ ਭੇਜਿਆ ਹੋਣਾ। ਉਹ ਐਡਰੈਸ ਜਿਹੜਾ ਨਵਦੀਪ ਨੇ ਇੱਕ ਫੋਟੋ ਪਾਈ ਆ ਆਪਦੇ ਉਹੀ ਸੇਮ ਫਰੈਂਡ ਨੂੰ ਫੋਟੋ ਭੇਜਦਾ, ਉਹਦੇ ਵਿੱਚ ਇੱਕ ਘਰ ਦਾ ਨੰਬਰ ਸ਼ੋਅ ਹੁੰਦਾ, ਉਹ ਘਰ ਦਾ ਨੰਬਰ ਤੇ ਉਹਦੇ ਵਿੱਚ ਇੱਕ ਕੁੜੀ ਅੱਗੇ ਤੁਰ ਰਹੀ ਹੈ, ਪਰ ਉਹਦੀ ਬੈਕ ਸਾਈਡ ਹੈ ਫੇਸਿੰਗ, ਮਤਲਬ ਉਹ ਬੈਕ ਦਿਖਦੀ ਹੈ ਪਰ ਫਰੰਟ ਕੁੜੀ ਦਾ ਮੂੰਹ, ਸ਼ਕਲ ਜਾਂ ਆਪਣੇ ਕੋਈ ਫੇਸ ਨਹੀਂ ਉਹਦੇ ਵਿੱਚ ਸ਼ੋਅ ਹੋ ਰਿਹਾ। ਤਾਂ ਉਹੀ ਇੱਕ ਲਾਸਟ ਨਵੀ ਦੀ ਇੰਟਰੈਕਸ਼ਨ ਸੀ ਆਪਦੇ ਫਰੈਂਡਸ ਨਾਲ। ਉੱਥੇ ਇੱਕ ਮੁੰਡਾ ਹੋਰ ਰਹਿੰਦਾ ਸੀ, ਉਸ ਤੋਂ ਥੋੜ੍ਹਾ ਜਿਹਾ ਇਹਨਾਂ ਨੂੰ ਡਾਊਟ ਹੋਣਾ ਸ਼ੁਰੂ ਹੋਇਆ। ਉਹ ਮੇਬੀ ਉਹਨਾਂ ਨੂੰ ਥੋੜ੍ਹਾ ਜਿਹਾ ਡਾਊਟਫੁਲ ਲੱਗੀ ਹੋਈ ਸਿਚੁਏਸ਼ਨ, ਉਹ ਆਪਣਾ ਦਰਵਾਜ਼ਾ ਨਹੀਂ ਖੋਲ੍ਹ ਰਿਹਾ ਸੀ ਜਾਂ ਉਹ ਇਹਨਾਂ ਨਾਲ ਗੱਲਬਾਤ ਕਰਨੀ ਨਹੀਂ ਚਾਹੁੰਦਾ ਸੀ। ਪਲੱਸ ਉੱਥੇ ਸੀ ਕੰਟੇਨਰ ਵੀ ਪਿਆ ਸੀ ਇੱਕ, ਸੀ can container, ਤਾਂ ਉਸ ਤੋਂ ਉਹਨਾਂ ਨੂੰ ਡਾਊਟ ਹੋਇਆ ਤੇ ਇਹਨਾਂ ਨੇ ਨੌਂ ਇੱਕ ਇੱਕ ਕਾਲ ਉਸੇ ਟਾਈਮ ਹੀ ਕਰ ਦਿੱਤੀ ਸੀ ਤੀਹ ਦੀ ਤੀਹ ਅਪ੍ਰੈਲ ਦੀ ਰਾਤ ਨੂੰ ਪੰਜ ਸ਼ਾਮ ਨੂੰ ਪੰਜ ਛੇ ਵਜੇ ਦੇ ਵਿੱਚ ਵਿੱਚ। ਤਾਂ ਪੁਲਿਸ ਉੱਥੇ ਆਉਂਦੀ ਆ, ਤਾਂ ਉਹ ਆਪਦਾ ਆਪਦਾ ਇੰਟਰੋਗੇਸ਼ਨ ਕਰਦੀ ਆ। ਉਸ ਤੋਂ ਬਾਅਦ ਪੁਲਿਸ ਨੂੰ ਕੁਝ ਮਿਲਿਆ ਹੋਣਾ, ਤਾਂ ਪੁਲਿਸ ਨੇ ਉਸ ਰਾਤ ਹੀ ਉੱਥੇ ਗੱਡੀ ਪਾਰਕ ਕਰਕੇ ਉੱਥੇ ਘਰ ਦੇ ਬਾਹਰ ਹਰ ਰਾਤ ਸਾਰੀ ਰਾਤ ਪੁਲਿਸ ਉੱਥੇ ਰਹੀ ਆ। ਪੁਲਿਸ ਨੇ ਸਾਨੂੰ ਦੱਸਿਆ ਵੀ ਉਹਨਾਂ ਕੋਲੇ ਵੀਡੀਓ ਪ੍ਰੂਫ ਬਹੁਤ ਆ ਤੇ ਕਾਫੀ ਉਹਨਾਂ ਨੇ ਜਿਹੜੇ ਨਾਲ ਦੇ ਨੇਬਰਸ ਨੇ ਉਹਨਾਂ ਤੋਂ ਵੀ ਵੀਡੀਓ ਪ੍ਰੂਫ ਉਹਨਾਂ ਨੇ ਡੀ ਬੀ I R ਵਗੈਰਾ ਰਿਕਾਰਡਰ ਉਹਨਾਂ ਦਾ ਵੀ ਲੈ ਕੇ ਗਈ ਆ ਪੁਲਿਸ।
ਕੁਲਵਿੰਦਰ ਅਨੁਸਾਰ ਨਵਦੀਪ ਧਾਲੀਵਾਲ ਨੂੰ ਆਖਰੀ ਵਾਰ ਸਰੀ ਦੇ ਇਸ ਰਿਹਾਇਸ਼ੀ ਇਲਾਕੇ ਵਿੱਚ ਦੇਖਿਆ ਗਿਆ ਸੀ। ਜ਼ਿਕਰਯੋਗ ਹੈ ਕਿ ਸ਼ਨੀਚਰਵਾਰ ਨੂੰ ਸਾਰਾ ਦਿਨ ਉਕਤ ਪ੍ਰਾਪਰਟੀ ਤੇ ਫੋਰੈਂਸਿਕ ਟੀਮਸ ਸਮੇਤ ਪੁਲਿਸ ਮੌਜੂਦਗੀ ਦੇਖੀ ਗਈ, ਪਰ ਇਸ ਮਾਮਲੇ ਵਿੱਚ ਕਿਸੇ ਸ਼ੱਕੀ ਨੂੰ ਗ੍ਰਿਫਤਾਰ ਕਰਨ ਬਾਰੇ ਆਈ ਹਿੱਟ ਨੇ ਅਜੇ ਤੱਕ ਕੋਈ ਜਾਣਕਾਰੀ ਜਾਰੀ ਨਹੀਂ ਕੀਤੀ।
ਇਸ ਵੱਲੋਂ ਇਸ ਬਾਰੇ ਕੋਈ ਹਜੇ ਤੱਕ ਆਪਾਂ ਨੂੰ ਨਹੀਂ ਦੱਸਿਆ ਗਿਆ ਵੀ ਉਸ ਦੀ ਬੋਡੀ ਮਿਲ ਚੁੱਕੀ ਆ ਜਾਂ ਉਹ ਕਿਸ ਹਾਲਤ ਦੇ ਵਿੱਚ ਮਿਲੀ ਆ ਜਾਂ ਉੱਥੇ ਕੀ ਹੋਇਆ। ਨਾ ਹੀ ਪੁਲਿਸ ਇਹ ਰਿਵੀਲ ਕਰਦੀ ਆ ਵੀ ਉੱਥੇ ਕੋਈ ਜਾਂ ਕਿਸ ਨੇ ਉਹਨਾਂ ਨੇ ਅਰੈਸਟ ਕੀਤਾ, ਜਿਵੇਂ ਕਿ ਸੋਸ਼ਲ ਮੀਡੀਆ ਤੇ ਪਤਾ ਲੱਗ ਰਿਹਾ ਵੀ ਉਹਨਾਂ ਨੇ ਕੋਈ ਅਰੈਸਟ ਕਰ ਲਿਆ ਕਰ ਲਈ, ਵੀ ਕੋਈ ਕੁੜੀ ਕੀਤੀ ਹੈ ਜਾਂ ਕੋਈ ਮੁੰਡੇ ਕੀਤੇ ਨੇ। ਤਾਂ ਇਸ ਤਰ੍ਹਾਂ ਦੀ ਫਾਲਸ ਇਨਫੋਰਮੇਸ਼ਨ ਤੇ ਕੋਈ ਆਪਣਾ ਬਲੀਵ ਨਾ ਕੀਤਾ ਜਾਵੇ ਇਸ ਟਾਈਮ ਤੇ।
ਨਵਦੀਪ ਦੀ ਮ੍ਰਿਤਕ ਦੇਹ ਬਾਰੇ ਪੁਲਿਸ ਦੁਆਰਾ ਪਰਿਵਾਰ ਨੂੰ ਅਜੇ ਕੁਝ ਵੀ ਨਹੀਂ ਦੱਸਿਆ ਗਿਆ।
ਤਾਂ ਉਹੀ ਉਹਦੀ ਲਾਸਟ ਲੋਕੇਸ਼ਨ ਸੀ। ਤਾਂ ਇਸ ਦੇ ਵਿੱਚ ਸੱਚਾਈ ਹੋ ਵੀ ਸਕਦੀ ਹੈ ਵੀ ਉਹ ਹਨੀ ਟਰੈਪ ਹੋਵੇ, ਉਹਨੂੰ ਉਸ ਜਗ੍ਹਾ ਤੇ ਜਾਣ ਬੁੱਝ ਕੇ ਬੁਲਾਇਆ ਗਿਆ ਤੇ ਉਸ ਤੋਂ ਬਾਅਦ ਉਸ ਜਗ੍ਹਾ ਤੇ ਹੋਰ ਬੰਦੇ ਪ੍ਰੈਜ਼ੈਂਟ ਹੋਣ ਤਾਂ ਉਹਨਾਂ ਨੇ ਨਵਦੀਪ ਨਾਲ ਕੋਈ ਘਟਨਾ, ਕੁਝ ਗੱਲਬਾਤ ਕੀਤੀ ਹੋਵੇ, ਤਾਂ ਪੋਸੀਬਲ ਹੋ ਸਕਦਾ। ਬਟ ਵੀ ਆਪਾਂ ਪੁਲਿਸ ਦੀ ਵੇਟ ਕਰ ਸਕਦੇ ਹਾਂ, ਉਹੀ ਸਾਨੂੰ ਇਨਵੈਸਟੀਗੇਟ ਕਰਕੇ ਦੱਸ ਸਕਦੇ ਨੇ ਵੀ ਕੀ ਹੋ ਸਕਦਾ, ਕਿੰਨੇ ਕਲਪਰੇਟ ਨੇ, ਕੌਣ ਸਸਪੈਕਟ ਆ, ਕੀ ਅਰੈਸਟ ਆ।
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਲੱਭ ਕੇ ਸਾਨੂੰ ਇੰਡੀਆ ਭੇਜੀ ਜਾਵੇ, ਸਾਨੂੰ ਸਬਰ ਸੰਤੋਖ ਹੋ ਜੇ। ਲਾਸਟ ਵਾਰੀ ਉਹ ਬੱਚੇ।